ਹੋਟਲ ਦੇ ਕਮਰਿਆਂ 'ਚ ਜਾਣ ਤੋਂ ਪਹਿਲਾਂ ਆਹ ਦੇਖ ਲਓ, ਕੈਮਰਿਆਂ ਤੋਂ ਬਚਣ ਦੇ ਲਈ ਇਸ ਔਰਤ ਨੇ ਲਾਇਆ ਸ਼ਾਨਦਾਰ ਜੁਗਾੜ, ਬਿਸਤਰੇ ਤੇ ਹੀ ਬਣਾਤਾ ਤੰਬੂ। ਹੈਰਾਨ ਕਰ ਦੇਵੇਗਾ ਇਹ ਤਰੀਕਾ। ਜੀ ਹਾਂ, ਹੋਟਲਾਂ ਦੇ ਵਿੱਚ ਰਹਿਣ ਵਾਲੇ ਜਾਂ ਫਿਰ ਹੋਟਲਾਂ ਦੇ ਵਿੱਚ ਜਾ ਕੇ ਟਾਈਮ ਸਪੈਂਡ ਕਰਨ ਵਾਲੇ ਮੁੰਡੇ ਕੁੜੀਆਂ, ਆ ਖਬਰ ਇੱਕ ਵਾਰ ਜ਼ਰੂਰ ਦੇਖ ਲਿਓ। ਦੇਖੋ ਕਿਸ ਤਰੀਕੇ ਦੇ ਨਾਲ ਇਸ ਔਰਤ ਨੇ ਸ਼ਾਨਦਾਰ ਜੁਗਾੜ ਲਗਾਇਆ ਹੈਗਾ। ਜਿੱਥੇ ਕਹਿੰਦੇ ਨੇ ਹੋਟਲਾਂ ਦੇ ਕਮਰਿਆਂ ਦੇ ਵਿੱਚ ਕੈਮਰੇ ਲੱਗੇ ਹੁੰਦੇ ਨੇ, ਤਾਂ ਕੈਮਰਿਆਂ ਤੋਂ ਬਚਣ ਦੇ ਲਈ ਇਸ ਔਰਤ ਨੇ ਅਨੋਖਾ ਹੀ ਤਰੀਕਾ ਕੱਢ ਲਿੱਤਾ ਹੈਗਾ। ਦਰਅਸਲ ਇੱਕ ਚੀਨੀ ਔਰਤ ਜੋ ਕਿ ਲੁਕਵੇਂ ਕੈਮਰਿਆਂ ਤੋਂ ਕਾਫੀ ਚਿੰਤਿਤ ਸੀਗੀ, ਪਰੇਸ਼ਾਨ ਸੀਗੀ, ਤਾਂ ਉਸਨੇ ਇੱਕ ਹੋਟਲ ਦੇ ਕਮਰੇ ਦੇ ਵਿੱਚ ਆਪਣੀ ਜਿਹੜੀ ਕਿ ਪ੍ਰਾਈਵੇਸੀ ਬਣਾਈ ਰੱਖਣ ਦੇ ਲਈ ਇੱਕ ਅਨੋਖਾ ਹੱਲ ਕੱਢ ਲਿੱਤਾ। ਦਰਅਸਲ ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ, ਜਿਹੜਾ ਕਿ ਸਾਊਥ ਚਾਈਨਾ ਮਾਰਨਿੰਗ ਪੋਸਟ ਦੀ ਰਿਪੋਰਟ ਦੇ ਅਨੁਸਾਰ ਉਸਨੇ ਕਿਸੇ ਵੀ ਤਰ੍ਹਾਂ ਦੀ ਨਿਗਰਾਨੀ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਆਪਣੇ ਬਿਸਤਰੇ ਦੇ ਉੱਤੇ ਤੰਬੂ ਵਰਗਾ ਢਾਂਚਾ ਬਣਾਉਣ ਦੇ ਲਈ ਰੱਸੀ ਤੇ ਕੱਪੜੇ ਦੇ ਇੱਕ ਵੱਡੇ ਟੁਕੜੇ ਦੀ ਵਰਤੋਂ ਕੀਤੀ ਹੈ। ਹੋਟਲ ਦੇ ਕਮਰਿਆਂ ਦੇ ਵਿੱਚ ਨਿੱਜਤਾ ਅਤੇ ਸੁਰੱਖਿਆ ਬਣਾਈ ਰੱਖਣ ਦੇ ਲਈ ਔਰਤ ਦੇ ਰਚਨਾਤਮਕ ਹੱਲ ਨੇ ਚੀਨ ਦੇ ਜਿਹੜੇ ਕਿ ਪ੍ਰਾਹੁਣਚਾਰੀ ਉਦਯੋਗ ਦੇ ਵਿੱਚ ਸੁਰੱਖਿਆ ਚਿੰਤਾਵਾਂ ਬਾਰੇ ਚਰਚਾਵਾਂ ਛੇੜ ਦਿੱਤੀਆਂ ਨੇ। ਜਿਹੜੀ ਕਿ ਮੱਧ ਹੈਨਾਨ ਸੂਬੇ ਦੇ, ਦੱਸ ਦਈਏ ਕਿ ਲੂਯਾਂਗ ਦੀ ਰਹਿਣ ਵਾਲੀ ਔਰਤ ਨੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀਡੀਓ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਦਿਖਾਇਆ ਗਿਆ ਹੈਗਾ ਕਿ ਕਿਵੇਂ ਉਸਨੇ ਆਪਣੇ ਹੋਟਲ ਦੇ ਬਿਸਤਰੇ ਦੇ ਉੱਤੇ ਇੱਕ ਅਸਥਾਈ ਤੰਬੂ ਬਣਾਇਆ ਹੈ ਤਾਂ ਜੋ ਇਸ ਨੂੰ ਕਿਸੇ ਵੀ ਤਰ੍ਹਾਂ ਦੀ ਕੈਮਰੇ ਦੀ ਨਿਗਰਾਨੀ ਤੋਂ ਬਚਾਇਆ ਜਾ ਸਕੇ। ਦੱਸ ਦਈਏ ਕਿ ਔਰਤ ਦਾ ਕਹਿਣਾ ਹੈਗਾ ਕਿ ਹੋਟਲ ਦੇ ਮਹਿਮਾਨਾਂ ਦੇ ਉੱਤੇ ਲੁਕਵੇਂ ਜਾਸੂਸੀ ਕੈਮਰਾ ਦੇ ਦੁਆਰਾ ਨਿਗਰਾਨੀ ਕੀਤੇ ਜਾਣ ਬਾਰੇ ਜਿਹੜੇ ਕਿ ਬਹੁਤ ਸਾਰੇ ਰਿਪੋਰਟਾਂ ਪੜ੍ਹੀਆਂ ਨੇ, ਤਾਂ ਆਪਣੇ ਆਪ ਨੂੰ ਭੇਤਭਰੀ ਨਜ਼ਰਾਂ ਤੋਂ ਪੂਰੀ ਤਰ੍ਹਾਂ ਬਚਾਉਣਾ ਲਗਭਗ ਅਸੰਭਵ ਜਾਪਦਾ ਹੈ ਤੇ ਇਹ ਮੈਨੂੰ ਬਹੁਤ ਚਿੰਤਤ ਕਰਦਾ ਹੈ। ਯਾਤਰਾ ਦੇ ਦੌਰਾਨ ਵੀ ਆਪਣੀ ਨਿੱਜਤਾ ਬਣਾਈ ਰੱਖਣ ਦੀ ਇੱਛਾ ਦੇ ਨਾਲ ਉਸਨੇ ਸ਼ੁਰੂ ਦੇ ਵਿੱਚ ਆਪਣੇ ਬਿਸਤਰੇ ਦੇ ਉੱਤੇ ਰੱਖਣ ਦੇ ਲਈ ਇੱਕ ਤੰਬੂ ਖਰੀਦਣ ਬਾਰੇ ਸੋਚਿਆ। ਹਾਲਾਂਕਿ ਉਸਨੇ ਇਹ ਵਿਚਾਰ ਉਦੋਂ ਛੱਡ ਦਿੱਤਾ ਜਦੋਂ ਉਸ ਨੂੰ ਅਹਿਸਾਸ ਹੋਇਆ ਕਿ ਟੈਂਟ ਹੋਟਲ ਦੇ ਵਿੱਚ ਰਹਿਣ ਨਾਲੋਂ ਮਹਿੰਗੇ ਹੋ ਸਕਦੇ ਨੇ ਅਤੇ ਜਿਹੜੇ ਕਿ ਸੌਣ ਵੇਲੇ ਸਮੱਸਿਆਵਾਂ ਵੀ ਪੈਦਾ ਕਰ ਸਕਦੇ ਨੇ। ਜ਼ਿਕਰ ਕਰ ਦਈਏ ਕਿ ਹੋਟਲ ਦੇ ਕਮਰਿਆਂ ਦੇ ਵਿੱਚ ਲੁਕਵੇਂ ਕੈਮਰਿਆਂ ਦੇ ਬਾਰੇ ਚਿੰਤਾਵਾਂ ਵੱਧ ਰਹੀਆਂ ਨੇ। 2023 ਦੇ ਵਿੱਚ ਮਲੇਸ਼ੀਆ ਦੇ ਵਿੱਚ ਇੱਕ ਜਿਹੜੇ ਕਿ ਕੋਈ ਵਿਅਕਤੀ ਰਹਿ ਰਿਹਾ ਸੀਗਾ, ਇੱਕ ਚੀਨੀ ਜੋੜੇ ਨੂੰ ਜੋ ਕਿ ਆਪਣੇ ਬਿਸਤਰੇ ਦੇ ਸਾਹਮਣੇ ਇੱਕ ਪਾਵਰ ਸਾਕਟ ਦੇ ਅੰਦਰ ਇੱਕ ਲੁਕਿਆ ਹੋਇਆ ਜਾਸੂਸੀ ਕੈਮਰਾ ਮਿਲਿਆ ਸੀਗਾ। ਤਾਂ ਅਜਿਹੀਆਂ ਘਟਨਾਵਾਂ ਦੇ ਜਵਾਬ ਦੇ ਵਿੱਚ ਦੱਖਣੀ ਚੀਨ ਜਿਹੜੇ ਕਿ ਫਰਵਰੀ ਦੇ ਵਿੱਚ ਨਿਯਮ ਲਾਗੂ ਕਰਨ ਵਾਲਾ ਦੇਸ਼ ਦਾ ਪਹਿਲਾ ਖੇਤਰ ਬਣ ਗਿਆ, ਜਿਸ ਦੇ ਵਿੱਚ ਹੋਟਲਾਂ ਨੂੰ ਇਹ ਯਕੀਨੀ ਬਣਾਉਣ ਦੀ ਵੀ ਲੋੜ ਸੀਗੀ ਕਿ ਮਹਿਮਾਨ ਕਮਰਿਆਂ ਦੇ ਵਿੱਚ ਕੋਈ ਨਿਗਰਾਨੀ ਯੰਤਰ ਨਾ ਲਗਾਏ ਜਾਣ। ਤਾਂ ਇਹ ਖਬਰ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਹੋਟਲਾਂ ਦੇ ਕਮਰਿਆਂ ਦੇ ਵਿੱਚ ਕੈਮਰੇ ਲਗਾਉਣੇ ਚਾਹੀਦੇ ਨੇ, ਤਾਂ ਇਹ ਵੀ ਰਾਏ ਆਪਣੀ ਜ਼ਰੂਰ ਸਾਂਝੀ ਕਰੋ। ਪਰ ਇਹ ਜਿਹੜਾ ਕਿ ਤਰੀਕਾ ਇਸ ਔਰਤ ਨੇ ਲੱਭਿਆ ਹੈਗਾ, ਇਹ ਬਹੁਤ ਹੀ ਅਨੋਖਾ ਤਰੀਕਾ ਹੈ ਆਪਣੀ ਪ੍ਰਾਈਵੇਸੀ ਨੂੰ ਜਿਹੜੀ ਕਿ ਲੁਕਾਉਣ ਦੇ ਲਈ ਇਸ ਔਰਤ ਨੇ ਬੈੱਡ ਦੇ ਉੱਤੇ ਹੀ ਤੰਬੂ ਬਣਾ ਦਿੱਤਾ।